ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਸਦਕਾ ਵਿਚਾਰ ਪੇਸ਼ ਕਰਾਂਗੇ ਕੁਝ ਐਸੀਆਂ ਬਾਤਾਂ ਜੋ ਸਾਡੇ ਬਹੁਤ ਸਾਰੇ ਭਰਮ ਭੁਲੇਖੇ ਕੱਢਣਗੀਆਂ। ਐਸੀਆਂ ਬਾਤਾਂ ਦੀ ਵਿਚਾਰ ਕਰਾਂਗੇ ਜਿਹੜੀਆਂ ਸਾਡੇ ਕਈ ਭਰਮ ਦੂਰ ਕਰਨਗੀਆਂ। ਮੈਂ ਇੱਕ ਗੱਲ ਦਾ ਬਹੁਤ ਨੇੜੇ ਹੋ ਕੇ ਹਿਸਾਬ ਲਾਇਆ ਕਿ ਵਿਚਾਰ ਦੇ ਵਿੱਚ ਬਹੁਤ ਸ਼ਕਤੀ ਹੁੰਦੀ ਹੈ। ਵਿਚਾਰ ਉਹ ਨੈਗੇਟਿਵ ਹੋਵੇ ਚਾਹੇ ਪੋਜ਼ੀਟਿਵ ਹੋਵੇ, ਉਹਦਾ ਆਪਣਾ ਆਪਣਾ ਪ੍ਰਭਾਵ ਅਤੇ ਅਸਰ ਸਾਡੇ ਮਨ ਦੇ ਉੱਪਰ ਪੈਂਦਾ। ਦੇਖੋ, ਜਦੋਂ ਅਸੀਂ ਗੁਰਮਤਿ, ਗੁਰਬਾਣੀ, ਕਥਾ ਵਿਚਾਰ ਨੂੰ ਸਰਵਣ ਕਰਦੇ ਹਾਂ ਤਾਂ ਸਾਨੂੰ ਜਿਹੜਾ ਹੈ ਉਹ ਇੱਕ ਅਧਿਆਤਮਕ ਵਾਤਾਵਰਨ ਮਹਿਸੂਸ ਹੁੰਦਾ ਹੈ। ਜਦੋਂ ਅਸੀਂ ਕੁਛ ਹਿੰਮਤ ਭਰੇ, ਜੋਸ਼ ਭਰੇ, ਮੋਟੀਵੇਟ ਕਰਨ ਵਾਲੇ ਵਿਚਾਰ ਸੁਣਦੇ ਹਾਂ ਤਾਂ ਉਸ ਵਕਤ ਸਾਨੂੰ ਕੁਛ ਕਰਨ ਦਾ ਉਤਸ਼ਾਹ ਮਿਲਦਾ ਹੈ। ਸਾਨੂੰ ਕੌਨਫੀਡੈਂਸ ਲੈਵਲ ਜਿਹੜਾ ਸਾਡਾ ਉਹ ਬਹੁਤ ਉੱਚਾ ਹਾਈ ਲੈਵਲ 'ਤੇ ਹੋ ਜਾਂਦਾ। ਔਰ ਜਦੋਂ ਹੀ ਅਸੀਂ ਕੋਈ ਨੈਗੇਟਿਵ ਵਿਚਾਰ ਸੁਣਦੇ ਹਾਂ, ਕੋਈ ਕਿਸੇ ਦੀ ਨਿੰਦਿਆ ਸੁਣਦੇ ਹਾਂ ਜਾਂ ਆਪਾਂ ਕਿਸੇ ਦੀ ਬਦਨਾਮੀ ਸੁਣਦੇ ਹਾਂ, ਕਿਸੇ ਦੀ ਭੰਡੀ ਸੁਣਦੇ ਹਾਂ ਨਾ ਕਹਿ ਲਓ, ਤਾਂ ਉਦੋਂ ਸਾਡਾ ਜਿਹੜਾ ਆਲਾ ਦੁਆਲਾ ਨਾ ਉਹ ਬੜਾ ਮੈਲਾ ਜਿਹਾ ਹੋ ਜਾਂਦਾ ਹੈ। ਸਾਡੇ ਮਨ ਦੀਆਂ ਜਿਹੜੀਆਂ ਕੁਝ ਵਾਈਬਸ ਨੇ, ਸਾਡੇ ਮਨ ਦੇ ਜਿਹੜੇ ਕੁਛ ਹਿੱਸਾ ਜਿਹੜਾ ਮਨ ਦਾ ਉਹ ਮੈਲਾ ਹੋ ਜਾਂਦਾ। ਮੈਲੀ ਗੱਲ ਸੁਣਨ ਦੇ ਨਾਲ ਹਿਰਦਾ ਵੀ ਮੈਲਾ ਹੁੰਦਾ ਅਤੇ ਸੋਹਣੀ ਗੱਲ ਸੁਣਨ ਅਤੇ ਕਰਨ ਦੇ ਨਾਲ ਤਨ ਅਤੇ ਮਨ ਜਿਹੜੇ ਹਨ ਉਹ ਦੋਵੇਂ ਉੱਜਲ ਹੁੰਦੇ ਹਨ। ਗੁਰੂ ਸਾਹਿਬ ਜੀ ਦਾ ਪਾਵਨ ਬਾਣੀ ਦੇ ਵਿੱਚ ਆਪਾਂ ਫਰਮਾਨ ਵੀ ਪੜ੍ਹਦੇ ਹਾਂ, ਗੁਰੂ ਸਾਹਿਬ ਜੀ ਦਾ ਫਰਮਾਨ ਵੀ ਪੜ੍ਹਦੇ ਹਾਂ ਕਿ ਨਾਨਕ ਫਿੱਕੈ ਬੋਲੀਐ ਤਨ ਮਨ ਫਿੱਕਾ ਹੋਏ। ਕਿ ਅਗਰ ਕੋਈ ਜੀਵ ਆਪਣੀ ਜ਼ੁਬਾਨ ਤੋਂ ਫਿੱਕਾ ਬੋਲਦਾ ਹੈ ਕਿਸੇ ਨੂੰ, ਦੂਜੇ ਨੂੰ, ਤਾਂ ਉਹ ਖੁਦ ਹੀ ਅੰਦਰੋਂ ਫਿੱਕਾ ਹੈ, ਬੁਝਿਆ ਹੋਇਆ ਹੈ। ਤੋ ਵਾਹਿਗੁਰੂ ਕਿਰਪਾ ਕਰੇ ਕਿ ਇਸ ਜੀਵਨ ਨੂੰ ਅਸੀਂ ਜਿਹੜਾ ਹੈ ਉਹ ਪਿਆਰ ਕਰਨਾ ਹੈ, ਇਸ ਜ਼ਿੰਦਗੀ ਨੂੰ ਅਸੀਂ ਗੁਰੂ ਦੇ ਲੇਖੇ ਲਾਉਣਾ ਹੈ, ਇਸ ਜ਼ਿੰਦਗੀ ਨੂੰ ਅਸੀਂ ਇੱਕ ਤੋਹਫਾ ਸਮਝ ਕੇ ਜੀਣਾ ਹੈ ਔਰ ਇਸ ਜੀਵਨ ਨੂੰ ਅਸੀਂ ਜਿਹੜਾ ਹੈ ਕਿਸੇ ਮਕਸਦ ਲਈ ਜੀਣਾ ਹੈ। ਜੋ ਇਨਸਾਨ ਆਪਣੇ ਜੀਵਨ ਦੇ ਵਿੱਚ ਬੇਮਕਸਦ ਹੋ ਕੇ ਜੀਂਦੇ ਹਨ ਨਾ, ਉਹਨਾਂ ਦੀ ਕੋਈ ਕਿਸਮਤ ਨਹੀਂ ਹੁੰਦੀ। ਧਿਆਨ ਨਾਲ ਇਸ ਗੱਲ ਨੂੰ ਸਮਝਿਓ।
ਜਿਹੜੇ ਲੋਕ ਦੁਨੀਆ ਦੇ ਵਿੱਚ ਇਸ ਤਰ੍ਹਾਂ ਜਿਉਂਦੇ ਹਨ ਕਿ ਉਹਨਾਂ ਦੇ ਕੋਈ ਜੀਵਨ ਦਾ ਕੋਈ ਉਦੇਸ਼ ਨਹੀਂ ਹੈ, ਕੋਈ ਜੀਵਨ ਦੀ ਕੋਈ ਮੰਜ਼ਿਲ ਨਹੀਂ ਹੈ, ਉਹਨਾਂ ਦੀ ਕੋਈ ਕਿਸਮਤ ਨਹੀਂ ਹੁੰਦੀ। ਕਿਸਮਤ ਨਾਂ ਦਾ ਜਿਹੜਾ ਸ਼ਬਦ ਹੈ ਜਾਂ ਕਿਸਮਤ ਵਰਡ ਜਿਹੜਾ ਨਾ, ਉਹਨਾਂ ਦੀ ਲਾਈਫ ਵਿੱਚ ਨਹੀਂ ਹੁੰਦਾ। ਉਹ ਬਸ ਇੱਕ ਸਮਾਂ ਗੁਜ਼ਾਰਨ ਵਾਸਤੇ ਹੀ ਜ਼ਿੰਦਗੀ ਨੂੰ ਜਿਹੜਾ ਉਹ ਦੇਖਦੇ ਆ ਵੀ ਅਸੀਂ ਇੱਕ ਸਮਾਂ ਗੁਜ਼ਾਰ ਰਹੇ ਹਾਂ। ਸੋ ਜ਼ਿੰਦਗੀ ਗੁਜ਼ਾਰਨ ਵਾਸਤੇ ਨਹੀਂ ਹੈ, ਜ਼ਿੰਦਗੀ ਜੀਵਨ ਮਾਣਨ ਵਾਸਤੇ ਹੈ। ਵਾਹਿਗੁਰੂ ਨੇ ਸਾਨੂੰ ਇਹ ਬਹੁਤ ਕੀਮਤੀ ਤੋਹਫਾ ਦਿੱਤਾ ਹੈ, ਤਾਂ ਇਸ ਤੋਹਫੇ ਨੂੰ ਜਿਹੜਾ ਉਹ ਬੜੇ ਪਿਆਰ ਦੇ ਨਾਲ ਸਵੀਕਾਰ ਵੀ ਕਰਨਾ ਚਾਹੀਦਾ ਔਰ ਪਿਆਰ ਦੇ ਨਾਲ ਇਸ ਨੂੰ ਜੀਣਾ ਵੀ ਚਾਹੀਦਾ। ਹਾਂਜੀ, ਵਿਚਾਰ ਦੀ ਆਰੰਭਤਾ ਕਰਦੇ ਹਾਂ ਕਿ ਅਜੋਕੇ ਸਮੇਂ ਦੇ ਵਿੱਚ ਬੰਦਾ ਇੱਕ, ਹਰ ਇਨਸਾਨ ਇੱਕ ਡਾਇਰੈਕਸ਼ਨ ਭਾਲਦਾ ਹੈ, ਇੱਕ ਦਿਸ਼ਾ ਭਾਲਦਾ ਹੈ। ਉਹ ਜਿਹੜੀ ਦਿਸ਼ਾ ਭਾਲਦਾ ਹੈ, ਜਿਹੜੀ ਉਹ ਇੱਕ ਦਸ਼ਾ ਭਾਲਦਾ ਹੈ ਵੀ ਮੈਂ ਕਿਸ ਪਾਸੇ ਜਾਣਾ ਹੈ ਕਿ ਜਿਹਦੇ ਵਿੱਚ ਮੇਰਾ ਮਨ ਜਿਹੜਾ ਹੈ ਉਹ ਹਮੇਸ਼ਾ ਚੜ੍ਹਦੀਆਂ ਕਲਾ ਦੇ ਵਿੱਚ ਰਹੇ। ਤਾਂ ਉਹ ਦਿਸ਼ਾ ਜਿਹੜੀ ਹੈ ਜ਼ਿੰਦਗੀ ਨੂੰ ਸਾਡੇ ਮਨ ਨੇ ਦਿਖਾਉਣੀ ਹੁੰਦੀ ਹੈ। ਅਤੇ ਗੱਲ ਇਸ ਤਰ੍ਹਾਂ ਕਿ ਅੱਜ ਅਸੀਂ ਜੋ ਵੀ ਹੈਗੇ ਹਾਂ ਉਹ ਆਪਣੇ ਮਨ ਦੇ ਕਰਕੇ ਹਾਂ। ਉਹ ਮਨ ਜਿਹਦਾ ਕੋਈ ਰੂਪ ਨਹੀਂ ਹੁੰਦਾ, ਜਿਹਦਾ ਕੋਈ ਰੰਗ ਨਹੀਂ ਹੁੰਦਾ, ਜਿਹਦਾ ਕੋਈ ਆਕਾਰ ਨਹੀਂ ਹੁੰਦਾ। ਅੱਜ ਤੱਕ ਮਨ ਦਾ ਰੰਗ, ਰੂਪ, ਆਕਾਰ ਕੋਈ ਨਹੀਂ ਜਾਣ ਸਕਿਆ ਅਤੇ ਬਹੁਤੀ ਦੁਨੀਆ ਮਨ ਬਾਰੇ ਵੀ ਨਹੀਂ ਜਾਣਦੀ। ਮਨ ਬਾਰੇ ਤਾਂ ਗੁਰੂ ਭੇਦ ਸਮਝਾਉਂਦਾ ਹੈ ਕਿ ਮਨ ਕੀ ਚੀਜ਼ ਹੈ। ਇਹ ਮਨ ਹੀ ਤੁਹਾਨੂੰ ਅੰਦਰੋਂ ਜਿਹੜੀ ਹੈ ਉਹ ਖੁਸ਼ੀ ਦੇਂਦਾ ਹੈ। ਮਨ ਨੇ ਹੀ ਤੁਹਾਨੂੰ ਅੰਦਰੋਂ ਗਮ ਦੇ ਵਿੱਚ ਲੈ ਜਾਣਾ ਅਤੇ ਮਨ ਨੇ ਹੀ ਤੁਹਾਨੂੰ ਖੁਸ਼ੀ ਦੇ ਵਿੱਚ ਲੈ ਕੇ ਆਉਣਾ। ਪਰ ਤੁਹਾਡੇ ਮਨ ਦੇ ਕੋਲ ਖੁਰਾਕ ਕਿਸ ਤਰ੍ਹਾਂ ਦੀ ਹੈ, ਤੁਹਾਡਾ ਮਨ ਕਿਸ ਤਰ੍ਹਾਂ ਦੀ ਖੁਰਾਕ ਖਾਂਦਾ ਹੈ? ਕਿਉਂਕਿ ਮਨ ਨੇ ਵੇਖ ਕੇ ਵੀ ਕੁਝ ਚੰਗਾ ਬੁਰਾ ਸਿੱਖਣਾ ਹੁੰਦਾ ਹੈ, ਸੁਣ ਕੇ ਵੀ ਮਨ ਨੇ ਚੰਗਾ ਬੁਰਾ ਸਿੱਖਣਾ ਹੁੰਦਾ ਹੈ, ਪੜ੍ਹ ਕੇ ਵੀ ਮਨ ਨੇ ਹੀ ਚੰਗਾ ਅਤੇ ਬੁਰਾ ਸਿੱਖਣਾ ਹੁੰਦਾ ਹੈ ਅਤੇ ਕਰਨਾ ਹੁੰਦਾ ਹੈ। ਅਸੀਂ ਆਪਣੇ ਜੀਵਨ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਈਏ। ਜੀਵਨ ਤਾਂ ਸਹੀ ਦਿਸ਼ਾ ਵੱਲ ਜਾ ਸਕਦਾ ਹੈ ਗੁਰੂ ਪਿਆਰਿਓ, ਜੇਕਰ ਮਨ ਸਹੀ ਦਿਸ਼ਾ ਵਿੱਚ ਤੁਰ ਰਿਹਾ ਹੋਵੇ ਤਾਂ। ਇੰਝ ਕਹਿ ਲਓ ਕਿ ਜਿਹੜਾ ਸਾਡਾ ਮਨ ਇੱਕ ਬੈਲ ਦੀ ਤਰ੍ਹਾਂ ਹੈ ਅਤੇ ਜਿਹੜਾ ਸਾਡਾ ਜੀਵਨ ਹੈ ਉਹ ਇੱਕ ਗੱਡੇ ਦੀ ਤਰ੍ਹਾਂ ਹੈ। ਜਿਸ ਤਰ੍ਹਾਂ ਇੱਕ ਬੈਲ, ਇੱਕ ਬਲਦ ਗੱਡੇ ਨੂੰ ਖਿੱਚਦਾ ਹੈ ਨਾ, ਤਾਂ ਗੱਡਾ ਪਿੱਛੇ ਪਿੱਛੇ ਆਉਂਦਾ। ਬੈਲ ਜਿੱਧਰ ਨੂੰ ਮੁੜਦਾ ਗੱਡਾ ਵੀ ਨਾਲ ਹੀ ਮੁੜਦਾ। ਜੇ ਬਲਦ ਅੱਗੇ ਨੂੰ ਜਾ ਰਿਹਾ, ਬੈਲ ਅੱਗੇ ਨੂੰ ਜਾ ਰਿਹਾ, ਤਾਂ ਗੱਡਾ ਵੀ ਪਿੱਛੇ ਪਿੱਛੇ ਅੱਗੇ ਨੂੰ ਜਾ ਰਿਹਾ। ਜੇ ਬੈਲ ਸੱਜੇ ਮੁੜਦਾ ਤਾਂ ਗੱਡਾ ਵੀ ਸੱਜੇ ਮੁੜਦਾ। ਬਿਲਕੁਲ ਇਸੇ ਤਰ੍ਹਾਂ ਜੀਵਨ ਕਿਹੜੇ ਪਾਸੇ ਜਾ ਰਿਹਾ? ਜਿਹੜੇ ਪਾਸੇ ਸਾਡਾ ਮਨ ਜਾ ਰਿਹਾ।
ਸੋ ਸਾਡੇ ਜੀਵਨ ਨੂੰ ਘੜਨ ਵਾਲਾ ਸਾਡਾ ਆਪ ਦਾ ਮਨ ਹੁੰਦਾ ਹੈ। ਅਸੀਂ ਅੱਜ ਜੋ ਵੀ ਹੈਗੇ ਹਾਂ, ਉਹ ਆਪਣੇ ਕੱਲ੍ਹ ਦੇ ਸੋਚੇ ਹੋਏ ਵਿਚਾਰਾਂ ਕਰਕੇ ਹਾਂ। ਜਿਵੇਂ ਮੰਨ ਲਓ ਕਿ ਮੈਂ ਅੱਜ ਦੀ ਗੱਲ ਕਰਦੇ ਹਾਂ ਕਿ ਅੱਜ ਅਠਾਰਾਂ ਤਰੀਕ ਹੈ ਅਤੇ ਮੈਂ ਜੋ ਅੱਜ ਹੈਗਾ ਹਾਂ, ਸਤਾਰਾਂ ਤਰੀਕ ਨੂੰ, ਸਤਾਰਾਂ ਅਗਸਤ ਨੂੰ ਜੋ ਮੈਂ ਸੋਚਿਆ ਸੀ ਉਹ ਅਠਾਰਾਂ ਤਰੀਕ ਨੂੰ ਮੈਨੂੰ ਮਿਲ ਗਿਆ। ਭਾਵ ਜੋ ਸਤਾਰਾਂ ਤਰੀਕ ਦੇ ਮੇਰੇ ਚੰਗੇ ਮਾੜੇ ਖਿਆਲ ਵਿਚਾਰ ਸੀਗੇ, ਉਹ ਅਠਾਰਾਂ ਤਰੀਕ ਨੂੰ ਮੇਰੇ ਜੀਵਨ ਦੇ ਵਿੱਚ ਉਤਰ ਆਏ ਔਰ ਉਤਰ ਕੇ ਬੋਲਦੇ ਪਏ ਨੇ। ਭਾਵ ਕਿ ਜੋ ਅਸੀਂ ਅੱਜ ਸੋਚ ਰਹੇ ਹਾਂ ਉਹ ਅਸੀਂ ਕੱਲ੍ਹ ਨੂੰ ਹੋਵਾਂਗੇ। ਚਾਹੇ ਚੰਗਾ ਸੋਚ ਰਹੇ ਹਾਂ ਪੋਜ਼ੀਟਿਵ ਰਹਿਣ ਬਾਰੇ, ਚਾਹੇ ਮਾੜਾ ਸੋਚ ਰਹੇ ਹਾਂ ਨੈਗੇਟਿਵ ਰਹਿਣ ਬਾਰੇ। ਸੋ ਅਸੀਂ ਅੱਜ ਜੋ ਵੀ ਹੈਗੇ ਹਾਂ ਉਹ ਆਪਣੇ ਕੱਲ੍ਹ ਦੇ ਵਿਚਾਰਾਂ ਕਰਕੇ ਹਾਂ ਅਤੇ ਸਾਡਾ ਅੱਜ ਦਾ ਵਿਚਾਰ ਹੀ ਸਾਡਾ ਕੱਲ੍ਹ ਦਾ ਜੀਵਨ ਸਿਰਜੇਗਾ। ਜੋ ਤੁਸੀਂ ਅੱਜ ਸੋਚ ਰਹੇ ਹੋ ਨਾ, ਉਸੇ ਚੀਜ਼ ਨੇ ਹੀ ਕੱਲ੍ਹ ਨੂੰ ਤੁਹਾਡਾ ਜੀਵਨ ਸਿਰਜਣਾ। ਤੁਹਾਡਾ ਦਿਨ ਕਿਸ ਤਰ੍ਹਾਂ ਦਾ ਹੋਏਗਾ, ਤੁਹਾਡਾ ਦਿਨ ਕਿਵੇਂ ਦਾ ਹੋਵੇਗਾ, ਇਹ ਨਿਰਭਰ ਕਰਦਾ ਹੈ, ਡਿਪੈਂਡ ਕਰਦਾ ਹੈ ਤੁਹਾਡੀ ਸੋਚਣੀ ਦੇ ਉੱਤੇ। ਇਸ ਕਰਕੇ ਹਮੇਸ਼ਾ ਆਪਾਂ ਕੁਛ ਚੰਗਾ ਖੋਜਦੇ ਰਹਿਣਾ। ਦੇਖੋ, ਪਰਮਾਤਮਾ ਨੇ ਜਿਹੜਾ ਇਹ ਸੰਸਾਰ, ਇਹ ਸ੍ਰਿਸ਼ਟੀ ਸਾਜੀ ਹੈ, ਇਸ ਸ੍ਰਿਸ਼ਟੀ ਦੇ ਵਿੱਚ, ਇਸ ਸੰਸਾਰ ਦੇ ਵਿੱਚ ਦੋ ਪੱਖ ਨੇ, ਦਿਨ ਹੈ ਅਤੇ ਰਾਤ ਹੈ, ਦੁੱਖ ਹੈ ਅਤੇ ਸੁੱਖ ਹੈ, ਗਰਮੀ ਹੈ ਅਤੇ ਸਰਦੀ ਹੈ, ਅਤੇ ਗੁਰਮੁਖ ਹੈ ਅਤੇ ਬੇਮੁਖ ਹੈ, ਅਤੇ ਸੰਤ ਹੈ ਅਤੇ ਦੁਸ਼ਮਣ ਵੀ ਹੈ, ਮਿੱਤਰ ਹੈ ਅਤੇ ਵੈਰੀ ਵੀ ਹੈ, ਅਤੇ ਆਸਤਿਕ ਹੈ ਅਤੇ ਨਾਸਤਿਕ ਵੀ ਹੈ, ਨੈਗੇਟਿਵ ਹੈ ਅਤੇ ਪੋਜ਼ੀਟਿਵ ਵੀ ਹੈ। ਤੋ ਇਸ ਕਰਕੇ ਅਸੀਂ ਜੋ ਵੀ ਅੱਜ ਸੋਚਦੇ ਪਏ ਹਾਂ, ਚੰਗਾ ਸੋਚਦੇ ਪਏ ਹਾਂ, ਮਾੜਾ ਸੋਚਦੇ ਪਏ ਹਾਂ, ਉਹ ਕੱਲ੍ਹ ਨੂੰ ਸਾਡੇ ਜੀਵਨ ਦੇ ਵਿੱਚ ਜ਼ਰੂਰ ਉਤਰੇਗਾ। ਸੋ ਇਸ ਕਰਕੇ ਆਪਾਂ ਹਮੇਸ਼ਾ ਜਿਹੜਾ ਹੈ ਗੁਰੂ ਪਿਆਰਿਓ, ਉਹ ਸੱਚ ਦੀ ਭਾਲ ਕਰਨੀ ਹੈ। ਮਨ ਆਪਣੇ ਨੂੰ ਸੱਚ ਦੀ ਭਾਲ ਵਿੱਚ ਲਾਉਣਾ ਹੈ ਅਤੇ ਮਨ ਦੇ ਉੱਤੇ ਪੂਰਾ ਪਹਿਰਾ ਦੇਣਾ ਹੈ, ਮਨ ਦੀ ਜਿਹੜੀ ਹੈ ਉਹ ਰਖਵਾਲੀ ਕਰਨੀ ਹੈ। ਦੇਖੋ, ਮਹਾਰਾਜ ਸਾਹਿਬ ਜੀ ਦਾ ਪਾਵਨ ਬਾਣੀ ਵਿੱਚ ਬਚਨ ਆਪਾਂ ਪੜ੍ਹਦੇ ਹਾਂ, ਇਸ ਦੇਹੀ ਅੰਦਰ ਪੰਜ ਚੋਰ ਵਸੈ। ਮਹਾਰਾਜ ਕਹਿੰਦੇ ਵੀ ਇਸ ਸਰੀਰ ਦੇ ਵਿੱਚ ਨਾ ਉਹ ਪੰਜੇ ਹੀ ਚੋਰ ਬੈਠੇ ਹੋਏ ਨੇ ਜਿਹੜਾ ਤੇਰਾ ਖਜ਼ਾਨਾ ਲੁੱਟਦੇ ਪਏ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਤਾਂ ਕਹਿ ਲਓ ਕਿ ਜਰਨੈਲ ਹੋ ਗਏ ਨਾ ਪੰਜ। ਤਾਂ ਇਹਨਾਂ ਤੋਂ ਅੱਗੇ ਸੈਨਾ ਬੜੀ ਹੈ, ਈਰਖਾ ਹੈ, ਦਵੈਸ਼ ਹੈ, ਕਲੇਸ਼ ਹੈ ਅਤੇ ਬੁਰੀ ਚਿਤਵਨੀ ਹੈ ਅਤੇ ਬੁਰੀ ਕਲਪਨਾ ਹੈ। ਤਾਂ ਗੁਰੂ ਸਾਹਿਬ ਜੀ ਨੇ ਪਾਵਨ ਬਾਣੀ ਦੇ ਵਿੱਚ ਜਿਹੜਾ ਹੈ ਉਹ ਸਾਨੂੰ ਇਸ ਬੁਰੀ ਚਿਤਵਨੀ ਤੋਂ ਜਿਹੜਾ ਬਚਣ ਦਾ ਇੱਕ ਰਸਤਾ ਵੀ ਦੱਸਿਆ। ਸੁਖਮਨੀ ਸਾਹਿਬ ਦੀ ਪਾਵਨ ਬਾਣੀ ਦੀਆਂ ਜੋ ਪਹਿਲੀਆਂ ਪਾਵਨ ਪੰਕਤੀਆਂ ਆਪਾਂ ਸਰਵਣ ਕਰਦੇ ਹਾਂ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ।
ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਕਿ ਸਿਮਰਨ ਕਰਨ ਦੇ ਦੁਆਰਾ ਐ ਜੀਵ ਤੇਰੇ ਮਨ ਦੀ ਮੈਲ ਉਤਰੇਗੀ। ਪਰ ਇੱਕ ਵਾਰ ਜਦੋਂ ਤੁਸੀਂ ਸਿਮਰਨ ਕਰਨ ਬੈਠੋਗੇ ਤਾਂ ਤੁਹਾਨੂੰ ਜਿਹੜੀ ਹੈ ਤੁਹਾਡੀ ਮੈਲ ਦਿਖਾਈ ਦੇਵੇਗੀ। ਸਿਮਰਨ ਕਰਦਿਆਂ ਕਰਦਿਆਂ ਤੁਸੀਂ ਬਹੁਤ ਆਪਣੇ ਅੰਦਰ ਮਾੜੇ ਖਿਆਲ, ਤਾਂ ਜਿਨ੍ਹਾਂ ਲੋਕਾਂ ਦੇ ਨਾਲ ਤੁਹਾਡੀ ਦੁਸ਼ਮਣੀ ਹੈ ਜਾਂ ਕਹਿ ਲਓ ਕਿ ਜਿਨ੍ਹਾਂ ਦੇ ਨਾਲ ਤੁਹਾਡੀ ਲਾਗਤਬਾਜ਼ੀ ਹੈ, ਤੁਹਾਨੂੰ ਉਹਨਾਂ ਦੇ ਵੀ ਚਿਹਰੇ ਦਿਸੀ ਜਾਣਗੇ, ਤੁਹਾਨੂੰ ਉਹਨਾਂ ਦੇ ਖਿਆਲ ਆਈ ਜਾਣਗੇ। ਤਾਂ ਇੱਕ ਗੱਲ ਹੋਰ ਹੈ, ਮੇਰਾ ਆਪਣਾ ਛੋਟਾ ਜਿਹਾ ਐਕਸਪੀਰੀਅੰਸ ਆ। ਕਈ ਵਾਰ ਅਸੀਂ ਜਦੋਂ ਸਿਮਰਨ ਕਰਨ ਬੈਠਦੇ ਹਾਂ ਤਾਂ ਸਾਡੀਆਂ ਬਹੁਤ ਸਮੇਂ ਤੋਂ ਗੁਆਚੀਆਂ ਹੋਈਆਂ ਚੀਜ਼ਾਂ ਸਿਮਰਨ ਕਰਦਿਆਂ ਕਰਦਿਆਂ ਜਿਹੜੀਆਂ ਉਹ ਸਾਨੂੰ ਚੇਤੇ ਆ ਜਾਂਦੀਆਂ। ਤੋ ਇਸ ਕਰਕੇ ਸਿਮਰਨ ਦੇ ਦੁਨਿਆਵੀ ਲਾਭ ਵੀ ਹੁੰਦੇ ਨੇ ਅਤੇ ਜਿਹੜੇ ਸਿਮਰਨ ਦੇ ਆਤਮਿਕ ਜਿਹੜੇ ਮਨ ਦੇ ਤਲ 'ਤੇ ਲਾਭ ਵੀ ਵਧੇਰੇ ਹੁੰਦੇ ਨੇ। ਗੁਰੂ ਸਾਹਿਬ ਜੀ ਕਿਰਪਾ ਕਰਦੇ ਕਿ ਜਿਹੜੀ ਤੁਹਾਡੇ ਮਨ ਦੀ ਕਲਪਨਾ ਹੈ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਜਿਹੜੀ ਤੁਹਾਡੇ ਅੰਦਰ ਕਲਪਨਾ ਬਣਦੀ ਹੈ, ਕਿਸੇ ਨੂੰ ਮਾਰਨ ਦੀ ਕਲਪਨਾ ਸਿਰਜਦੇ ਹੋ ਆਪਣੇ ਅੰਦਰ, ਕਿਸੇ ਨੂੰ ਨੁਕਸਾਨ ਪਹੁੰਚਾਉਣ ਦੀ ਕਲਪਨਾ ਸਿਰਜਦੇ ਹੋ ਆਪਣੇ ਅੰਦਰ, ਕਿਸੇ ਦਾ ਮਾੜਾ ਕਰਨ ਦੀ ਕਲਪਨਾ ਆਪਣੇ ਅੰਦਰ ਬਣਾਉਂਦੇ ਹੋ ਨਾ। ਮਹਾਰਾਜ ਸਾਹਿਬ ਕਹਿੰਦੇ ਨੇ ਕਿ ਜਦੋਂ ਤੁਸੀਂ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜ ਜਾਓਗੇ ਨਾ, ਤਾਂ ਇਹ ਸਾਰਾ ਹੀ ਗੰਦਮੰਦ ਜਿਹੜਾ ਹੈ ਸਿਮਰਨ ਨੇ ਰੋੜ੍ਹ ਕੇ ਲੈ ਜਾਣਾ ਹੈ। ਤਾਂ ਇੱਕ ਵਾਰੀ ਤਾਂ ਸਿਮਰਨ ਤੁਹਾਨੂੰ ਤੁਹਾਡੇ ਮਨ ਦਾ ਸ਼ੀਸ਼ਾ ਵਿਖਾਏਗਾ, ਤੁਹਾਡੀ ਮਨ ਦੀ ਹਾਲਤ ਦੱਸੇਗਾ ਵੀ ਤੇਰਾ ਮਨ ਸੌ ਉਲਾਮੇ ਦਿਨੇ ਕੇ ਰਾਤੀ ਮਿਲਨ ਸਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। ਇਹ ਸੱਚੇ ਪਾਤਸ਼ਾਹ ਕਹਿੰਦੇ ਕਿ ਤੁਹਾਡਾ ਸਿਮਰਨ ਕਰਨ ਦੇ ਨਾਲ ਤੁਸੀਂ ਆਪਣੇ ਮਨ ਦੇ ਵੀ ਦਰਸ਼ਨ ਕਰ ਲਓਗੇ ਵੀ ਇਹ ਇਹ ਕਿੰਨਾ ਕੁ ਚੰਗਾ ਵਾ, ਕਿੰਨਾ ਕੁ ਬੁਰਾ ਵਾ, ਕਿਉਂਕਿ ਇਹਨੇ ਆਪਣੇ ਆਪ ਮੈਲ ਉਗਲੀ ਜਾਣੀ ਹੈ। ਜਦੋਂ ਅਸੀਂ ਸਿਮਰਨ ਕਰਨਾ ਨਾ, ਗੁਰਮੰਤਰ ਜਪਣਾ, ਤਾਂ ਮਨ ਨੇ ਆਪਣੇ ਅੰਦਰੋਂ ਉਹ ਗੰਦਗੀ, ਨੈਗੇਟਿਵ ਨੈਗੇਟਿਵਿਟੀ ਜਿਹੜੀ ਉਹ ਛੱਡਣੀ ਸ਼ੁਰੂ ਕਰ ਦੇਣੀ ਹੈ। ਜਿਵੇਂ ਮੈਂ ਕਿਹਾ ਕਿ ਵਿਕਾਰ ਘੇਰਾ ਪਾ ਲੈਣਗੇ ਆਣ ਕੇ, ਤਾਂ ਬਹੁਤ ਗਲਤ ਕਲਪਨਾ ਜਿਹੜੀ ਸਾਡੀਆਂ ਅੱਖਾਂ ਦੇ ਸਾਹਮਣੇ ਬਣਨੀ ਸ਼ੁਰੂ ਹੋ ਜੂਗੀ। ਤਾਂ ਉਹ ਸਿਮਰਨ ਸਾਨੂੰ ਇਹ ਗੱਲ ਦਰਸਾ ਰਿਹਾ ਹੈ ਪਰਮਾਤਮਾ ਦਾ, ਗੁਰੂ ਦਾ, ਕਿ ਦੇਖ ਬੰਦਿਆ, ਤੇਰੇ ਅੰਦਰ ਇੰਨੀ ਮੈਲ ਜਨਮਾਂ ਜਨਮਾਂ ਦੀ ਭਰੀ ਹੋਈ ਹੈ। ਸੋ ਇਸ ਕਰਕੇ ਸਿਮਰਨ ਸਾਡੇ ਵਿਚਾਰਾਂ ਨੂੰ ਸ਼ੁੱਧ ਕਰੇਗਾ ਅਤੇ ਸ਼ੁੱਧ ਵਿਚਾਰ ਮਨ ਨੂੰ ਸੋਹਣਾ ਬਣਾਉਂਦੇ ਨੇ, ਸ਼ੁੱਧ ਵਿਚਾਰ ਮਨ ਨੂੰ ਸੋਹਣਾ ਬਣਾਉਂਦੇ ਨੇ ਅਤੇ ਸੋਹਣਾ ਮਨ ਹੀ ਇੱਕ ਸੋਹਣੀ ਜ਼ਿੰਦਗੀ ਦੀ ਘਾੜਤ ਘੜ ਸਕਦਾ ਹੈ ਅਤੇ ਸੋਹਣੀ ਜ਼ਿੰਦਗੀ ਹੀ ਇੱਕ ਸਵਰਗ ਵਰਗੀ ਜ਼ਿੰਦਗੀ ਹੁੰਦੀ ਹੈ, ਆਨੰਦਮਈ ਜ਼ਿੰਦਗੀ ਹੁੰਦੀ ਹੈ। ਮਹਾਰਾਜ ਕਿਰਪਾ ਕਰਨ। ਸੋ ਇਤਨੀਆਂ ਬੇਨਤੀਆਂ ਤੇ ਵਿਚਾਰਾਂ ਪ੍ਰਵਾਨ। ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਗਲਤੀਆਂ ਹੋਈਆਂ, ਕਿਰਪਾ ਕਰਕੇ ਆਪ ਸੰਗਤ ਬਖਸ਼ਣ ਯੋਗ ਹੋ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਆਣ ਮਤ ਸਮਝ ਕੇ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਖੀਰ ਵਿੱਚ ਮੈਂ ਆਪ ਜੀ ਨੂੰ ਇਹੀ ਬੇਨਤੀ ਕਰਨੀ ਚਾਹਾਂਗਾ ਕਿ ਹਮੇਸ਼ਾ ਕੁਛ ਐਸਾ ਪੜ੍ਹੋ ਅਤੇ ਅਗਰ ਕੁਝ ਅੱਛਾ ਪੜ੍ਹੋਗੇ ਤਾਂ ਤਾਂ ਹੀ ਕੁਝ ਅੱਛਾ ਵਿਚਾਰੋਗੇ, ਅਗਰ ਕੁਛ ਅੱਛਾ ਵਿਚਾਰੋਗੇ ਤਾਂ ਤਾਂ ਹੀ ਕੁਛ ਸੋਹਣਾ ਕਰੋਗੇ, ਅੱਛਾ ਕਰੋਗੇ। ਸੋ ਵਾਹਿਗੁਰੂ ਕਿਰਪਾ ਕਰੇ, ਇਸ ਜੀਵਨ ਦਾ ਖੂਬ ਆਨੰਦ ਮਾਣੋ ਵਾਹਿਗੁਰੂ ਦੀ ਭਗਤੀ ਕਰਕੇ ਅਤੇ ਆਪਣੇ ਆਪ ਨਾਲ ਜਿਹੜਾ ਹੈ ਉਹ ਦੋਸਤੀ ਰੱਖੋ, ਆਪਦੇ ਮਨ 'ਤੇ ਪਹਿਰਾ ਦੇਵੋ, ਆਪਦੇ ਮਨ 'ਤੇ ਪੂਰਾ ਜਿਹੜਾ ਉਹ ਧਿਆਨ ਦੇਵੋ। ਮਨ ਹੀ ਸਾਰੀਆਂ ਸਾਨੂੰ ਖੁਸ਼ੀਆਂ ਵਿੱਚ, ਗਮੀਆਂ ਵਿੱਚ ਰੱਖਦਾ। ਅਗਰ ਮਨ ਨੂੰ ਦਿਸ਼ਾ ਸਹੀ ਮਿਲ ਗਈ ਕੁਝ ਚੰਗਾ ਪੜ੍ਹ ਕੇ, ਤਾਂ ਮਨ ਦੀ ਬੱਲੇ ਬੱਲੇ ਹੈ, ਮਨ ਦੀ ਚੜ੍ਹਦੀ ਕਲਾ ਹੈ। ਗੁਰੂ ਕਿਰਪਾ ਕਰੇ ਜੀ। ਧੰਨਵਾਦ ਸਭ ਦਾ।